ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅਸੀਂ ਖੜੇ ਸੀ ਕੋਟਕਪੂਰਾ ਰੋਡ ਤੇ, ਆਪਣੇ ਭਰਾ ਉਹਨਾਂ ਨੇ ਐਮੀਗ੍ਰੇਸ਼ਨ ਦਾ ਕੰਮ ਕੀਤਾ ਜੀ, ਤੇ ਨਾਲ ਦੀ ਨਾਲ ਆਪਣਾ ਬਾਈ ਜਿਹੜਾ ਵਿੱਕੀ ਹੈ ਮਿੱਡੂ ਖੇੜਾ, ਉਹਦੀ ਯਾਦ ਦੇ ਵਿੱਚ ਬਾਈ ਦਰਖਤਾਂ ਦਾ ਲੰਗਰ ਲਾਉਂਦੇ ਆ ਜੀ। ਬਹੁਤ ਵਧੀਆ ਉਪਰਾਲਾ ਹੈ। ਜਿਵੇਂ ਮੰਨ ਲਓ 5-6 ਹਜ਼ਾਰ ਬੂਟਾ ਲਾਉਣ ਦਾ ਟਾਰਗੇਟ ਆ ਬਾਈ ਉਹਨਾਂ ਦਾ, 500 ਆਪ ਪਾਲਣਗੇ। ਇਹ ਸਾਡਾ ਭਰਾ ਹੈ, ਮੈਨੂੰ ਬਹੁਤ ਵਧੀਆ ਲੱਗਿਆ ਬਾਈ ਯਾਰ, ਕਰਨਾ ਚਾਹੀਦਾ।
ਵਾਹਿਗੁਰੂ ਜੀ ਕਾ
ਫਤਿਹ।
ਸਾਡਾ ਜੀ ਇੱਥੇ ਲਾਇਆ ਸੀਗਾ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ, ਜਿਹੜਾ ਕਿ ਅਸੀਂ ਬੂਟੇ ਵੰਡ ਰਹੇ ਸੀ, ਤੇ ਸਾਡੇ ਬਹੁਤ ਹੀ ਸੋਸ਼ਲ ਮੀਡੀਆ ਦੇ ਜਿਹੜੇ ਕਿ ਫੇਮਸ ਆ ਸਾਡੇ ਏਰੀਏ smalsar ਤੋਂ ਬਾਬਾ ਤਾਰੀ ਜੀ, ਸਾਡੇ ਰਿਸਪੈਕਟਡ, ਉਹ ਇੱਥੇ ਅਚਾਨਕ ਹੀ ਰੁਕੇ ਆ। ਅਸੀਂ ਧੰਨਵਾਦ ਕਰਦੇ ਆ, ਉਹਨਾਂ ਨੇ ਹੌਸਲਾ ਅਫਜ਼ਾਈ ਕੀਤਾ ਸਾਡਾ।
ਨਹੀਂ, ਮੈਨੂੰ ਸੋਹਣਾ ਲੱਗਦਾ, ਮੈਨੂੰ ਇਹ ਹੁੰਦਾ ਸਾਰੇ ਕਰਨ ਯਾਰ, ਹਨਾ। ਤੁਹਾਡੇ ਐਮੀਗ੍ਰੇਸ਼ਨ ਤੇ ਵੀ ਗੇੜਾ ਮਾਰਾਂਗੇ ਬਾਈ।
ਕੋਈ ਨਹੀਂ, Welcome ਜੀ, ਜੀ ਆਇਆਂ।
ਠੀਕ ਹੈ। ਜ਼ਰੂਰ ਆਪਾਂ ਵੀਡੀਓ ਪਾਵਾਂਗੇ, ਤੁਸੀਂ ਬਹੁਤ ਸੋਹਣਾ ਕੰਮ ਕਰਦੇ ਆ ਯਾਰ।
ਜ਼ਰੂਰ ਜੀ, ਜ਼ਰੂਰ, ਧੰਨਵਾਦ।
ਜੇ ਕੋਈ ਭਰਾ ਨੇੜੇ ਹੋਵੇ ਤਾਂ ਬੂਟੇ ਲਿਜਾ ਸਕਦਾ ਜੀ, ਬਾਘੇ ਪੁਰਾਣੇ ਬੱਸ ਸਟੈਂਡ ਤੋਂ ਅੱਗੇ ਕੋਟਕਪੂਰਾ ਰੋਡ।
ਰੋਡ।
ਠੀਕ ਹੈ ਜੀ। ਤੇ ਭਰਾ ਦਾ ਪਿੰਡ ਲੰਗੇਆਣਾ, ਐਮੀਗ੍ਰੇਸ਼ਨ ਦਾ ਕੰਮ ਹੈ, ਕੈਨੇਡਾ 'ਚ ਵੀ ਹੈ, ਇੱਥੇ ਵੀ ਹੈ।
ਉੱਦਾਂ ਵੀ ਲੰਘਦੇ ਟੱਪਦੇ ਕਿਸੇ ਭਰਾ ਨੂੰ ਕੋਈ ਲੋੜ ਹੋਵੇ ਤਾਂ ਇੱਥੇ ਤੇ ਚਾਹ ਪਾਣੀ ਪੀ ਕੇ ਜਾਇਆ ਕਰੋ, ਬੁਆਏ ਸਕੂਲ ਦੇ ਨਾਲ ਕੋਟਕਪੂਰਾ ਰੋਡ ਤੇ, ਤੇ ਦਰਸ਼ਨ ਦੇ ਕੇ ਜਾਇਓ ਜੀ।
ਰੁਕ ਸਕਦਾ ਹੈ। ਆਪਣਾ ਬੋਰਡ ਕਾਹਦਾ ਲੱਗਿਆ ਵਾ?
ਇਹ ਮਾਈ ਵੇ ਇਮੀਗ੍ਰੇਸ਼ਨ ਨਾ ਜੀ।
ਮਾਈ ਵੇ ਇਮੀਗ੍ਰੇਸ਼ਨ। ਠੀਕ ਹੈ ਜੀ, ਬਹੁਤ ਧੰਨਵਾਦ ਸਾਰਿਆਂ ਦਾ, thank you.